ਪਿਛਲੇ ਇੱਕ ਮਹੀਨੇ ਵਿੱਚ ਸੋਨੇ ਦੀ ਕੀਮਤ ਵਿੱਚ ਤੀਬਰ ਉਛਾਲ ਦਰਜ ਕੀਤਾ ਗਿਆ ਹੈ। ਇਸ ਵੇਲੇ ਸੋਨੇ ਦਾ ਰੇਟ ₹1,12,500 ਪ੍ਰਤੀ 10 ਗ੍ਰਾਮ ਤੱਕ ਪਹੁੰਚ ਗਿਆ ਹੈ। ਕੇਵਲ ਇੱਕ ਮਹੀਨੇ ਵਿੱਚ ਸੋਨੇ ਦੀ ਕੀਮਤ ਲਗਭਗ ₹15,000 ਵਧ ਗਈ ਹੈ। ਹੁਣ ਇਸ ਦੀਆਂ ਵਜ੍ਹਾਂ ਕੀ ਹਨ? ਅੰਤਰਰਾਸ਼ਟਰੀ ਬਾਜ਼ਾਰ ਵਿੱਚ ਸੋਨਾ ਸੁਰੱਖਿਅਤ ਨਿਵੇਸ਼ ਦੇ ਤੌਰ ਤੇ ਹੋਰ ਵੀ ਮਜ਼ਬੂਤ ਹੋ ਰਿਹਾ ਹੈ। ਡਾਲਰ ਦੀ ਕਮਜ਼ੋਰੀ ਅਤੇ ਬਿਆਜ ਦਰਾਂ ਵਿੱਚ ਕਟੌਤੀ ਦੀਆਂ ਅਟਕਲਾਂ ਨੇ ਸੋਨੇ ਦੀ ਮੰਗ ਨੂੰ ਤੇਜ਼ ਕਰ ਦਿੱਤਾ ਹੈ। ਭਾਰਤ ਵਿੱਚ ਤਿਉਹਾਰੀ ਅਤੇ ਵਿਆਹੀ ਸੀਜ਼ਨ ਕਾਰਨ ਵੀ ਮੰਗ ਵਧ ਗਈ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਸੋਨੇ ਵਿੱਚ ਅਜੇ ਹੋਰ ਮਜ਼ਬੂਤੀ ਆ ਸਕਦੀ ਹੈ। ਹਾਲਾਂਕਿ ਮੌਜੂਦਾ ਪੱਧਰ ਤੇ ਨਿਵੇਸ਼ਕਾਂ ਅੱਗੇ ਇਹ ਦਿਲਚਸਪ ਸਵਾਲ ਖੜ੍ਹਾ ਹੈ ਕਿ ਕੀ ਉਹ ਮੁਨਾਫਾ ਬੁੱਕ ਕਰਨ ਜਾਂ ਲੰਮੇ ਸਮੇਂ ਲਈ ਨਿਵੇਸ਼ ਜਾਰੀ ਰੱਖਣ। ਸੋਨੇ ਦੀ ਇਹ ਰਿਕਾਰਡ ਕੀਮਤ ਆਮ ਜਨਤਾ ਦੀ ਪਹੁੰਚ ਤੋਂ ਹੋਰ ਦੂਰ ਹੁੰਦੀ ਜਾ ਰਹੀ ਹੈ।
ਸੋਨੇ ਦਾ ਅੱਜ ਰੇਟ ₹11,300 1 ਗ੍ਰਾਮ ਦਾ ਚੱਲਦਾ ਪਿਆ ਵਾ ਅਤੇ ਚਾਂਦੀ ਵੀ ਅੱਜ ਉਸੇ ਹਿਸਾਬ ਨਾਲ ਬਹੁਤ ਤੇਜ਼ ਹੋਈ ਹੈ।
ਉਹਦਾ ਕੀ ਰੇਟ?
ਰੇਟ ਅੱਜ ਚੱਲਦਾ ਪਿਆ 1,28,500। ਸੋਨੇ ਦਾ 10 ਗ੍ਰਾਮ ਮਤਲਬ ਬਣ ਜਾਂਦਾ 1,13,000 ਦਾ। ਇਹ ਤੇਜ਼ੀ ਲੋਕਾਂ ਦੀ ਜ਼ਰੂਰਤ ਸਮਝੋ, ਚਾਹੇ ਲੋਕਾਂ ਦਾ ਸ਼ੌਂਕ ਬਣ ਗਿਆ ਅਤੇ ਲੋਕਾਂ ਦੇ ਇੱਕ ਮਨ 'ਚ ਆ ਗਿਆ ਕਿ ਸੋਨੇ ਚਾਂਦੀ 'ਚ ਪੈਸੇ ਲਾਉਣ ਨਾਲ ਪੈਸੇ ਲੋਕਾਂ ਦੇ ਵਧੇ ਆ, ਇਹ 'ਚ ਕਿਸੇ ਦਾ ਮਤਲਬ ਨੁਕਸਾਨ ਨਹੀਂ ਹੋਇਆ। ਸੋਨਾ ਚਾਂਦੀ ਇੱਕ ਲੋਕਾਂ ਦਾ ਇਹੋ ਜਿਹੀ ਚੀਜ਼ ਬਣ ਗਈ ਹੈ ਕਿ ਇਹ 'ਚ ਪੈਸੇ ਲਾਏ ਕਦੀ ਘਟੇ ਨਹੀਂ ਜ਼ਿੰਦਗੀ 'ਚ, ਹਮੇਸ਼ਾ ਇਹ ਭਾਅ ਅਪ ਹੀ ਜਾਂਦਾ ਅਤੇ ਕਦੀ ਡਾਊਨ ਨਹੀਂ ਜਾਂਦਾ। ਜਿੰਨਾ ਲੋਕਾਂ ਨੇ ਬਾਏ ਕੀਤਾ, ਬਾਏ ਤੋਂ ਬਾਅਦ ਜੇ ਡਾਊਨ ਵੀ ਆਇਆ ਤਾਂ ਇੱਕ ਦੋ ਮਹੀਨਾ ਡਾਊਨ ਆਇਆ ਤਾਂ ਇਹਨੇ ਅਪ ਹੀ ਗਿਆ ਵਾ। ਅਪ ਵਾਲਾ ਮਤਲਬ ਖਰੀਦੇ ਵਾਲੇ ਨੂੰ ਕਦੀ ਘਾਟਾ ਨਹੀਂ ਪਏਗਾ। ਨਹੀਂ ਨਹੀਂ, ਇਹ ਤਾਂ ਇੰਟਰਨੈਸ਼ਨਲ ਰੇਟ ਨਾਲ ਚੱਲਦਾ ਵਾ, ਸਾਰੇ ਵਰਲਡ ਵਿੱਚ ਹੀ ਉਸੇ ਰੇਟ ਨਾਲ ਚੱਲਣਾ ਵਾ, ਚਾਹੇ ਮਤਲਬ ਹਰ ਮੁਲਕ ਦੇ ਡਾਲਰ ਨਾਲ ਰੇਟ ਚੱਲਦਾ ਵਾ। ਇਹਦਾ ਮਤਲਬ ਖਰੀਦਣ ਦਾ ਜਾਂ ਕਿ ਟਰੰਪ ਦਾ ਇਹਦੇ 'ਚ ਕੋਈ ਅਸਰ ਨਹੀਂ ਇਹਦਾ ਦੇਖਿਆ।
ਰੇਟ ਹੈ ਅੱਜ ਜਿਹੜਾ ਰੇਟ?
ਸਭ ਤੋਂ ਹਾਈਐਸਟ ਰੇਟ ਨੇ ਆ ਚਾਂਦੀ ਦੇ ਵੀ ਅਤੇ ਸੋਨੇ ਦੇ ਵੀ।
ਰੇਟ ਦਾ।
ਦੀਵਾਲੀ ਨੂੰ ਵੇਖੋ ਜੀ, ਅੱਗੇ ਮੈਂ ਕਿਹਾ ਵਾ ਕਿ ਇੱਕ ਸਾਲ ਪਹਿਲਾਂ ਸਾਡੇ ਮਤਲਬ ਕਸ਼ਮੀਰ ਸਿੰਘ ਰਾਜਪੂਤ ਜੀ, ਸਾਡੇ ਆਲ ਇੰਡੀਆ ਦੇ ਪ੍ਰਧਾਨ ਜੀ ਨੇ ਇੱਕ ਸਾਲ ਪਹਿਲਾਂ ਵੀ ਇਹਦੀ ਮਤਲਬ ਭਵਿੱਖਬਾਣੀ ਕੀਤੀ ਸੀ ਕਿ ਇਹ 1.25 ਲੱਖ ਤੋਂ ਦੋਵੇਂ ਚੀਜ਼ਾਂ ਉੱਪਰ ਜਾਣਗੀਆਂ ਇਹ ਦੀਵਾਲੀ ਤੱਕ, ਅਤੇ ਉਹਨਾਂ ਦੀ ਗੱਲ ਸੱਚ ਹੋਈ ਹੈ। ਅਸੀਂ ਸਾਰੇ ਜਣੇ ਜਿੰਨੇ ਵੀ ਪ੍ਰਧਾਨ ਸਾਡੇ ਬਟਾਲੇ ਦੇ, ਪਠਾਨਕੋਟ ਦੇ, ਅਸ਼ੋਕ ਲੁਥਰਾ ਜੀ ਬਟਾਲੇ ਦੇ ਸੀ ਅਤੇ ਪਠਾਨਕੋਟ ਦੇ ਅਸ਼ੋਕ ਵਰਮਾ ਜੀ, ਰਮੇਸ਼ ਮਕੇਰੀਆਂ ਤੋਂ, ਇਹਨਾਂ ਸਾਰਿਆਂ ਨੇ ਕਿ ਉਹਨਾਂ ਨੂੰ ਵਧਾਈ ਦਿੱਤੀ ਹੈ ਕਿ ਜੋ ਤੁਸੀਂ ਭਵਿੱਖਬਾਣੀ ਕੀਤੀ ਉਹ ਸੱਚ ਹੋਈ ਹੈ। ਇਸ ਵਾਸਤੇ ਅਸੀਂ ਉਹਨਾਂ ਸਾਰਿਆਂ ਨੇ ਜਾ ਕੇ ਉਹਨਾਂ ਨੂੰ ਵਧਾਈ ਵੀ ਦਿੱਤੀ ਹੈ। ਉਹਨਾਂ ਦਾ ਮਤਲਬ ਤਜਰਬਾ ਸਾਰੀ ਉਮਰ ਦਾ ਬਿਲਕੁਲ ਸਹੀ ਸਾਬਤ ਹੋਇਆ। ਹਾਂਜੀ, ਹੋ ਸਕਦਾ ਜੀ, ਜਿਸ ਹਿਸਾਬ ਨਾਲ ਤੇਜ਼ੀ ਆ ਸਕਦੇ ਆਉਂਦੀ ਪਈ ਹੈ, ਇਹ ਹਰ ਚੀਜ਼ ਜੋ ਕਹੇ ਕੋਈ ਸੱਚ ਆ, ਅਸੀਂ ਮੰਨਦੇ ਹਾਂ।
ਕਿੰਨਾ ਕੁ
ਇਹ 1.5-1.5 ਲੱਖ ਰੁਪਏ ਦੋਵੇਂ ਚੀਜ਼ਾਂ ਪਹੁੰਚ ਸਕਦੀਆਂ।
ਨਹੀਂ, ਕੋਈ ਫਰਕ ਨਹੀਂ ਪਿਆ, ਸਗੋਂ ਜ਼ਿਆਦਾ ਲੋਕਾਂ ਦਾ ਸ਼ੌਂਕ ਬਣੀ ਜਾਂਦਾ। ਜਿਹੜਾ ਚੀਜ਼ ਦਾ ਲੋਕਾਂ ਦੇ ਪੈਸੇ ਵਧੇ ਆ ਅਤੇ ਲੋਕ ਹੋਰ ਪੈਸੇ ਇਹ 'ਚ ਲਾਉਣ ਦੇ ਸ਼ੌਂਕ ਰੱਖਦੇ ਆ।
ਚਾਂਦੀ ਦਾ ਰੇਟ ਹੈ ਜੀ 1,27,300 ਰੁਪਈਆ। ਤੇ ਚਾਂਦੀ ਅੱਜ ਕੱਲ੍ਹ ਬਹੁਤ ਕੰਜ਼ਿਊਮ ਹੋਣ ਪਈ ਹੈ, ਲੋਕੀ ਸੇਵਿੰਗ ਬੜੀ ਕਰਨ ਪਏ ਹੈ। ਉਹ ਇਸ ਕਰਕੇ ਚਾਂਦੀ ਦਾ ਰੇਟ ਵੱਧਦਾ ਪਿਆ ਔਰ ਆਉਣ ਦੀ ਉਮੀਦ ਹੈ ਕਿ ਐਤਕੀ ਦੀਵਾਲੀ 'ਤੇ ਚਾਂਦੀ ਦਾ ਭਾਅ ਲਗਭਗ 1,50,000 ਹੋ ਜਾਏਗਾ। ਸਰ, ਦੀਵਾਲੀ 'ਤੇ ਹਿੰਦੂ ਧਰਮ 'ਚ ਹਰ ਬੰਦਾ ਦੀਵਾਲੀ ਸ਼ੁਭ ਹੁੰਦੀ ਹੈ, ਕੋਈ ਨਾ ਕੋਈ ਚੀਜ਼ ਜ਼ਰੂਰ ਖਰੀਦਦਾ ਤੇ ਚਾਂਦੀ ਦਾ ਖਰੀਦੀ ਜਾਂਦੀ ਹੈ ਕਿ ਚਾਂਦੀ ਹੁਣ ਅੱਗੋਂ ਵੱਧਦੀ ਪਈ ਹੈ। ਇੱਕ ਇਨਵੈਸਟਮੈਂਟ ਵੀ ਹੋ ਗਈ, ਇੱਕ ਮੌਕੇ 'ਤੇ ਖਰੀਦ ਫਰੋਖਤ ਵੀ ਹੋ ਗਈ।
ਉਹਦੇ ਕਾਰਨ ਸਰ?
ਇਹ ਲਗਭਗ ਉਹਦਾ ਹਿੱਸਾ ਜੀ ਜਿਹੜਾ ਚਾਂਦੀ ਰੇਟ ਜਾਂ ਸੋਨੇ ਰੇਟ ਇੰਨਾ ਵੱਧਦਾ ਪਿਆ।
ਕਾਹਦਾ ਅਸਰ ਹੈ ਜੀ?
ਇਹ ਜਿਹੜਾ ਜਿਹੜਾ ਟ੍ਰੈਫਿਕ ਟੈਰਿਫ ਆਈ ਜਾ ਰਿਹਾ ਜਾਂ ਪੰਗੇ ਲਈ ਜਾ ਰਿਹਾ, ਬਸ ਉਹਦੇ ਕਰਕੇ। ਸਰ, ਜੇ ਚਾਂਦੀ 5-7 ਹਜ਼ਾਰ 10,000 ਰੁਪਏ ਟੁੱਟ ਜਾਂਦੀ ਨਾ, ਤਾਂ ਦੁਬਾਰਾ ਵੀ 25,000 ਵੱਧ ਜਾਏਗੀ। ਕੋਈ ਤੁਸੀਂ ਕੋਈ ਪਰਮਾਨੈਂਟ ਸਸਤੀ ਹੋਵੇ ਤੇ ਉਹ ਨਹੀਂ ਜਿਉਣੀ। ਦੀਵਾਲੀ ਤੱਕ ਦੇਖੋ ਜੀ, ਚਾਂਦੀ ਦਾ ਭਾਅ ਲਗਭਗ 1,50,000 ਰੁਪਏ ਦੇ ਕਰੀਬ ਪਹੁੰਚ ਜਾਏਗਾ।